ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪਾਂ ਜੁੜ ਕੇ ਬੈਠੇ ਹਾਂ ਤੇ ਸਤਿਗੁਰੂ ਮਹਾਰਾਜ ਦੀ ਅਪਾਰ ਕਿਰਪਾ ਦਾ ਸਦਕਾ ਹੀ ਆਪਾਂ ਨੂੰ ਸੁਭਾਗਾ ਸਮਾਂ ਜਿਹੜਾ ਪ੍ਰਾਪਤ ਹੋਇਆ ਹੈ। ਸੋ ਆਓ ਗੁਰਮੁਖ ਪਿਆਰੇ ਸਾਧ ਸੰਗਤ ਜੀਓ, ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸ਼ਹੀਦੀ ਦਿਹਾੜਾ ਹੈ ਜੋ ਕੱਲ੍ਹ ਨੂੰ। ਆਪਾਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸ਼ਹਾਦਤ ਨੂੰ ਅੱਜ ਯਾਦ ਕਰੀਏ। ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਨੇ। ਕਸ਼ਮੀਰ ਦੇ ਪੰਡਤ ਔਰੰਗਜ਼ੇਬ ਨੂੰ ਇੱਕ ਧਰਮ ਬਣਾਉਣ ਦਾ ਬੜਾ ਯਤਨ ਕਰ ਰਿਹਾ ਹੈ। ਕਾਜ਼ੀਆਂ ਮੁਲਾਰਿਆਂ ਨੇ, ਸਾਰਿਆਂ ਨੇ ਔਰੰਗਜ਼ੇਬ ਨੂੰ ਪੁੱਠੀ ਮੱਤ ਦੇ ਦਿੱਤੀ। ਉਹ ਪਹਿਲਾਂ ਹੀ ਖੋਟੀ ਮੱਤ ਵਾਲਾ ਸੀ, ਪੁੱਠੀ ਮੱਤ ਵਾਲਾ ਸੀ, ਉਹਨੇ ਪੁੱਠੇ ਕੰਮ ਹੀ ਕਰਨੇ। ਤੇ ਰਹੋ ਵਿਚਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਸ ਬਹੁਤ ਦੂਰ ਤੱਕ। ਇਧਰ ਔਰੰਗਜ਼ੇਬ ਜਿਹੜਾ ਉਹ ਦੋ ਤੋਂ ਇੱਕ ਕਰਨਾ ਚਾਹੁੰਦਾ ਸੀ, ਕਿਉਂਕਿ ਧਰਮ ਉਸ ਟਾਈਮ ਇੱਕੋ ਹੀ ਦੋ ਚੱਲਦੇ ਸਨ, ਹਿੰਦੂ ਔਰ ਮੁਸਲਮਾਨ। ਤੇ ਇਸ ਨੂੰ ਔਰੰਗਜ਼ੇਬ ਨੂੰ ਮੌਲਵੀਆਂ ਨੇ, ਕਾਜ਼ੀਆਂ ਨੇ, ਸਾਰਿਆਂ ਨੇ ਇਹ ਕਹਿ ਦਿੱਤਾ ਕਿ ਜੇ ਹਿੰਦੂ ਧਰਮ ਨੂੰ ਖਤਮ ਕਰਕੇ ਇਸਲਾਮ ਧਰਮ ਹੀ ਚਲਾਇਆ ਜਾਵੇ। ਤਾਂ ਔਰੰਗਜ਼ੇਬ ਨੇ ਸਾਰੀ ਵਿਦਿਆ ਸੁਣ ਕੇ, ਸਾਰਾ ਹਿਸਾਬ ਕਿਤਾਬ ਲਾ ਕੇ ਬਸ ਤਿਆਰੀ ਬੈਠ ਦਿੱਤੀ, ਜਿਹੜਾ ਹਿੰਦੂ ਆਪਣੇ ਆਪ ਮੁਸਲਮਾਨ ਬਣਦਾ ਹੈ, ਉਸ ਨੂੰ ਛੱਡ ਦਿੱਤਾ ਜਾਵੇ, ਉਸ ਨੂੰ ਕੋਈ ਪਿੰਡ, ਉਸ ਨੂੰ ਕੋਈ ਨਾ ਕੋਈ ਵਸਤੂ ਦੇ ਕੇ, ਜਿਵੇਂ ਕਿਵੇਂ ਵੀ ਕੋਈ ਨਾ ਕੋਈ ਹਿੰਦੂ ਆਪਣੇ ਆਪ ਧਰਮ ਵਿੱਚ ਆਉਂਦਾ ਹੈ, ਉਸ ਨੂੰ ਲਾਲਚ ਦੇ ਕੇ ਆਉਂਦਾ ਤਾਂ ਲਾਲਚ ਦੇ ਦੇਵੋ, ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਕਰਕੇ ਆਉਂਦਾ ਹੈ। ਔਰ ਹਿੰਦੂ ਕਈ ਤਾਂ ਆਪਣੇ ਆਪ ਹੀ ਮੁਸਲਮਾਨ ਬਣਨ ਲੱਗ ਗਏ ਔਰ ਕਈ ਕੱਟੜਵਾਦੀ ਹਿੰਦੂ ਰੁਕ ਗਏ। ਕਹਿੰਦੇ, ਬਾਦਸ਼ਾਹ, ਜੇ ਕਸ਼ਮੀਰ ਦੇ ਪੰਡਤ ਹਿੰਦੂ ਬਣ ਜਾਣ, ਮੁਸਲਮਾਨ, ਤਾਂ ਤੈਨੂੰ ਬਾਹਲਾ ਜ਼ੋਰ ਲਾਉਣ ਦੀ ਲੋੜ ਨਹੀਂ ਪਾਉਣੀ, ਸਾਰੇ ਆਪਣੇ ਆਪ ਹਿੰਦੂ, ਸਾਰੇ ਮੁਸਲਮਾਨ ਬਣ ਜਾਣਗੇ। ਇਹਨੇ ਇਸੇ ਤਰ੍ਹਾਂ ਹੀ ਕੀਤਾ। ਕਸ਼ਮੀਰ ਦੇ ਪੰਡਤਾਂ ਨੂੰ ਚਿੱਠੀ ਕੱਢ ਦਿੱਤੀ। ਕਸ਼ਮੀਰ ਦਾ ਜਿਹੜਾ ਮੰਤਰੀ ਸੀ, ਉਹਨੂੰ ਚਿੱਠੀ ਕੱਢੀ। ਉਹ ਚਿੱਠੀ ਕੱਢੀ, ਪਹੁੰਚ ਗਈ, ਪੰਡਤਾਂ ਕੋਲੇ ਪਹੁੰਚੀ ਮੰਦਰ ਵਿੱਚ। ਉਹਨਾਂ ਨੇ ਵਿਚਾਰਿਆ ਵੀ ਹੁਣ ਬਹੁਤ ਔਖਾ ਹੋ ਜਾਵੇਗਾ। ਉੱਥੇ ਫਿਰ ਮੰਦਰ ਦੇ ਵਿੱਚ ਪੁਜਾਰੀਆਂ ਨੇ ਆਪਣੇ ਮਤ ਅਨੁਸਾਰ ਆਪਣੇ ਇਸ਼ਟ ਨੂੰ, ਪ੍ਰਮਾਤਮਾ ਨੂੰ, ਵਾਹਿਗੁਰੂ ਗੋਡ ਨੂੰ, ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਯਾਦ ਕੀਤਾ ਕਿ ਹੁਣ ਧਰਮ ਕੌਣ ਬਚਾਵੇਗਾ? ਵਿਦਵਾਨਾਂ ਨੇ ਦੱਸਿਆ ਹੈ, ਉੱਥੋਂ ਆਕਾਸ਼ ਬਾਣੀ ਉਹਨਾਂ ਦੀ ਹੋਈ ਕਿ ਤੁਹਾਡਾ ਧਰਮ ਬਚੇਗਾ ਤਾਂ ਗੁਰੂ ਨਾਨਕ ਦੀ ਗੱਦੀ ਤੇ ਬਚੇਗਾ। ਨੌਵੀਂ ਜੋਤ ਆ, ਗੁਰੂ ਤੇਗ ਬਹਾਦਰ ਦਾ ਨਾਮ ਹੈ। ਬਸ ਉਹਨਾਂ ਨੇ ਕੁਝ ਨਹੀਂ ਕੀਤਾ, ਇਕੱਠੇ ਹੋਣਾ ਸ਼ੁਰੂ ਕਰ ਦਿੱਤਾ। ਇਕੱਠੇ ਹੋ ਕੇ ਕਸ਼ਮੀਰ ਤੋਂ ਚੱਲ ਕੇ ਪੰਡਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ। ਕੁਝ ਸਮਾਂ ਆਰਾਮ ਕੀਤਾ, ਆਰਾਮ ਕਰਕੇ ਸਤਿਗੁਰੂ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਬੈਠ ਗਏ ਤੇ ਪੁੱਛਿਆ ਹਾਂ ਵੀ ਕਿੱਥੋਂ ਆਏ ਹੋ? ਕਹਿੰਦੇ ਜੀ ਅਸੀਂ ਆਏ ਹਾਂ ਕਸ਼ਮੀਰ ਤੋਂ। ਅੱਛਾ, ਦੱਸੋ। ਕਹਿੰਦੇ ਔਰੰਗਜ਼ੇਬ ਜਿਹੜਾ ਹੈ ਉਹ ਜਬਰੀ ਮੁਸਲਮਾਨ ਬਣਾ ਰਿਹਾ, ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ, ਉਹ ਧੱਕੇ ਦੇ ਨਾਲ ਹੀ ਕੁਰਾਨ ਪੜ੍ਹਾ ਰਿਹਾ ਹੈ ਔਰ ਸਾਨੂੰ ਹੁਕਮ ਤੁਹਾਡੇ ਚਰਨਾਂ ਵਿੱਚ ਹੋਇਆ ਹੈ ਵੀ ਜੇ ਸਾਡੇ ਰੱਖਿਆ ਕਰੋਗੇ ਤਾਂ ਤੁਸੀਂ ਹੀ ਕਰ ਸਕਦੇ ਹੋ, ਹੋਰ ਨਹੀਂ ਕੋਈ ਕਰ ਸਕਦਾ। ਇਸ ਤਰ੍ਹਾਂ ਸਰਵਣ ਕਰਕੇ ਸਤਿਗੁਰੂ ਮਹਾਰਾਜ ਜੀ ਨੇ ਬੇਨਤੀ, ਚੁੱਪ ਹੋ ਗਏ ਤੇ ਬਾਲ ਅਵਸਥਾ ਵਿੱਚ 9 ਸਾਲ ਦੀ, ਕੋਈ 11 ਸਾਲ ਦੀ ਅਵਸਥਾ, 10-11 ਸਾਲ ਕੀ ਹੁੰਦੇ ਨੇ, 9 ਸਾਲ ਕੀ ਹੁੰਦੇ ਨੇ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਖਲੋਤੇ, ਕਹਿੰਦੇ ਪਿਤਾ ਜੀ ਇਹ ਕੀ ਕਹਿੰਦੇ ਨੇ? ਸਤਿਗੁਰੂ ਕੀ ਕਹਿੰਦੇ ਨੇ ਪੰਡਤ? ਸਤਿਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਬਾਲਕ ਬੇਟਾ ਗੋਬਿੰਦ ਰਾਏ, ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਔਰੰਗਜ਼ੇਬ ਪਾਪੀ ਧੱਕੇ ਦੇ ਨਾਲ ਇਹਨਾਂ ਦਾ ਧਰਮ ਪਰਿਵਰਤਨ ਕਰ ਰਿਹਾ ਹੈ ਔਰ ਔਰੰਗਜ਼ੇਬ ਧੱਕੇ ਦੇ ਨਾਲ ਇਹਨਾਂ ਨੂੰ ਮੁਸਲਮਾਨ ਬਣਾ ਰਿਹਾ ਹੈ। ਹੁਣ ਅਸੀਂ ਆਪਣੇ ਆਪ ਹੀ ਬਣੀ ਜਾਂਦੇ ਹਾਂ, ਪਰ ਉਦੋਂ ਔਰੰਗਜ਼ੇਬ ਮੁਸਲਮਾਨ ਬਣਾ ਰਿਹਾ ਸੀ ਹਿੰਦੂਆਂ ਨੂੰ, ਕਿਉਂਕਿ ਧਰਮ ਹਿੰਦੂ ਹੀ ਦੋ ਚੱਲਦੇ ਸੀ, ਹਿੰਦੂ ਚੱਲਦੇ ਮੁਸਲਮਾਨ ਬਸ। ਉਸ ਟਾਈਮ ਗੁਰਮੁਖ ਪਿਆਰੇ ਸਾਧ ਸੰਗਤ ਜੀਓ ਕਹਿੰਦੇ ਫਿਰ ਕਰੋ ਕਿਰਪਾ। ਗੁਰੂ ਬਾਲਕ ਗੋਬਿੰਦ ਰਾਏ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਕਰੋ ਕਿਰਪਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਬਾਲਕ ਬੇਟਾ ਗੋਬਿੰਦ ਰਾਏ, ਇੱਥੇ ਸਤਪੁਰਸ਼ ਦੀ ਬਲੀ ਲੱਗੇਗੀ, ਸਤਪੁਰਸ਼ ਦੀ ਬਲੀ ਲੱਗੇਗੀ ਤਾਂ ਜਾ ਕੇ ਧਰਮ ਇਹਨਾਂ ਦਾ ਠੱਲੇਗਾ। ਗੁਰੂ ਗੋਬਿੰਦ ਰਾਏ ਬੋਲੇ, ਪਿਤਾ ਜੀ ਤੁਹਾਡੇ ਨਾਲੋਂ ਬਲੀ ਸੂਰਮਾ ਕਿਹੜਾ ਹੋਵੇਗਾ, ਉਹ ਤੁਹਾਡੇ ਤੋਂ ਉੱਪਰ ਕਿਹੜਾ ਹੋਵੇਗਾ? ਇਹ ਤਰ੍ਹਾਂ ਦੇ ਬਚਨ ਜਦੋਂ ਸੁਣੇ ਆਪਣੇ ਮੁਖ ਤੋਂ ਕਹੇ ਹੋਏ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਪੁੱਤਰ ਦੇ ਮੁਖ ਤੋਂ ਬਚਨ ਸੁਣੇ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਸੰਨ ਹੋਏ।
ਤੇ ਪੰਡਤਾਂ ਨੂੰ ਕਹਿ ਦਿੱਤਾ ਕਿ ਜਾਓ, ਔਰੰਗਜ਼ੇਬ ਨੂੰ ਕਹਿ ਦਵੋ ਕਿ ਤੇਗ ਬਹਾਦਰ ਨੂੰ ਹਿੰਦੂ ਬਣਾ ਲਓ। ਗੁਰੂ ਤੇਗ ਬਹਾਦਰ ਨੂੰ ਹਿੰਦੂ ਹੈ, ਉਸ ਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰੇ ਬਣ ਜਾਵਾਂਗੇ। ਇਸੇ ਤਰ੍ਹਾਂ ਹੀ ਹੋਇਆ। ਸੋ ਆਓ ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਹੁਣ ਪੰਡਤ ਸੁਨੇਹਾ ਭੇਜਦੇ ਨੇ ਦਿੱਲੀ ਨੂੰ ਤੇ ਅੱਗੇ ਕੀ ਜਵਾਬ ਆਉਂਦਾ ਹੈ।